ਜੋ ਪੁਆਇੰਟ ਰਾਹੁਲ ਗਾਂਧੀ ਨੇ ਰੇਜ਼ ਕੀਤਾ ਘੱਟ ਗਿਣਤੀਆਂ ਦਾ ਜਾਂ ਉੱਥੇ ਜੋ ਇਸ ਵੇਲੇ ਰਾਈਟ ਵਿੰਗ ਦੀ ਪੋਲਿਟਿਕਸ ਇੰਡੀਆ ਦੇ ਵਿੱਚ ਵੇਖਣ ਨੂੰ ਮਿਲ ਰਹੀ ਆ, ਹਿੰਦੂਤਵਾ ਦੀ ਗੱਲ ਉੱਥੇ ਕੀਤੀ ਜਾ ਰਹੀ ਆ, ਕੁਝ ਲੋਕਾਂ ਦੇ ਉੱਤੇ ਅਟੈਕਸ ਹੋ ਰਹੇ ਨੇ, ਜੇ ਜਿਹੜੀ ਇਹਨਾਂ ਦੇ ਇਹ ਗੱਲ ਜਿਹੜੀ ਮਸਲਾ ਰੇਜ਼ ਕੀਤਾ ਵਾ, ਇਹ ਬਿਲਕੁਲ ਵਾਜਬ ਆ, ਪਰ ਜੋ ਉਹਨਾਂ ਨੇ ਕਿਹਾ, ਸਿੱਖਾਂ ਬਾਰੇ ਕਿਹਾ, ਉਹ ਸ਼ਾਇਦ ਐਕੂਰੇਟ ਨਹੀਂ। ਸਿੱਖਾਂ ਨੂੰ ਪੱਗ ਬੰਨ੍ਹਣ ਤੇ ਜਾਂ ਗੁਰਦੁਆਰੇ ਜਾਣ ਤੇ ਜਾਂ ਕੜਾ ਪਾਉਣ ਤੇ ਇਸ ਵੇਲੇ ਕੋਈ ਪਾਬੰਦੀ ਨਹੀਂ ਹੈ। ਕੋਈ ਇੱਕਾ ਦੁੱਕਾ ਘਟਨਾ ਕਿਤੇ ਜ਼ਰੂਰ ਹੋਈ ਹੋਊਗੀ, ਲੇਕਿਨ ਆਪਾਂ ਵੀ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਤੋਂ ਬਾਹਰ ਵੀ ਰਹਿੰਦੇ, ਇੰਡੀਆ ਦੇ ਵਿੱਚ ਕਿਤੇ ਕੋਈ ਦਿੱਕਤ ਨਹੀਂ ਹੈ। ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈ। ਹਾਂ, ਕਈ ਥਾਵਾਂ ਤੇ, ਅਮਰੀਕਾ ਦੇ ਕੁਝ ਥਾਵਾਂ ਤੇ ਜਾਂ ਕੁਝ ਥਾਵਾਂ ਤੇ ਕਈ ਵਾਰ ਰੇਸਿਸਟ ਅਟੈਕ ਜਿਹੜੇ ਨੇ ਜ਼ਰੂਰ ਹੁੰਦੇ ਆ, ਖਾਸ ਕਰਕੇ ਅਮਰੀਕਾ ਦੇ ਕੁਝ ਸ਼ਹਿਰਾਂ ਦੇ ਵਿੱਚ ਹੋਏ ਵੀ ਨੇ। ਲੇਕਿਨ ਕਈ ਥਾਵਾਂ ਤੇ ਇਹ ਮੈਨੂੰ ਇੱਥੇ ਕਹਿਣਾ ਬਣਦਾ ਵਾ ਕਿ ਗਾਤਰਾ ਪਾਉਣ ਦੇ ਉੱਤੇ ਦਿੱਕਤ ਕਈ ਵਾਰ ਜ਼ਰੂਰ ਆਉਂਦੀ ਹੈ। ਹਾਲਾਂਕਿ ਸਾਡਾ ਸੰਵਿਧਾਨ ਸਾਨੂੰ ਅਲਾਉ ਕਰਦਾ ਵਾ ਕਿ ਜਿਹੜਾ ਨਾਰਮਲ ਛੋਟੀ ਕਿਰਪਾਨ ਜਾਂ ਗਾਤਰਾ ਵਾ, ਉਹ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ ਉਹ ਪਾ ਸਕਦੇ ਨੇ, ਲੇਕਿਨ ਕਈ ਵਾਰ ਏਅਰਪੋਰਟਸ ਦੇ ਉੱਤੇ ਦਿੱਕਤ ਆਉਂਦੀ ਆ। ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਤੇ ਛੋਟੀ ਕਿਰਪਾਨ ਵੀ ਅਲਾਊਡ ਨਹੀਂ, ਲੇਕਿਨ ਇੰਡੀਅਨ ਐਰੋਪਲੇਨ ਦੇ ਵਿੱਚ ਜਿਹੜੀ ਗਾਤਰਾ ਵਾ, ਛੋਟੀ ਕਿਰਪਾਨ ਅਲਾਊਡ ਹੈ। ਲੇਕਿਨ ਕਈ ਵਾਰ ਉਸ ਤੋਂ ਇਲਾਵਾ ਵੀ, ਏਅਰਪੋਰਟ ਤੋਂ ਇਲਾਵਾ ਵੀ ਕਈ ਵਾਰ ਐਗਜ਼ਾਮੀਨੇਸ਼ਨ ਸੈਂਟਰ ਵਗੈਰਾ ਦੇ ਵਿੱਚ ਦਿੱਕਤ ਆਉਂਦੀ ਆ। ਪਿੱਛੇ ਜਿਹੇ ਖਬਰ ਆਈ ਸੀ ਕਿ ਇੱਕ ਲੜਕੀ ਰਾਜਸਥਾਨ ਦੇ ਕਿਸੇ ਐਗਜ਼ਾਮ ਦੇਣ ਗਈ, ਅੰਮ੍ਰਿਤਧਾਰੀ ਲੜਕੀ ਸੀ, ਉਹਨੂੰ ਉੱਥੇ ਅੰਦਰ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ, ਉਹਨੂੰ ਰੋਕਿਆ ਗਿਆ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਜ਼ਰੂਰ ਸਾਹਮਣੇ ਆਉਂਦੀਆਂ ਵਾ। ਨਾਲ ਨਾਲ ਜਦੋਂ ਕਿਤੇ Sikh politics ਦੇ ਵਿੱਚ, ਸਿੱਖਾਂ ਦੀ ਆਪਣੀ ਇੱਕ ਪੋਲਿਟਿਕਸ ਵੀ ਹੈ, ਗੁਰਦੁਆਰਾ ਪੋਲਿਟਿਕਸ, ਉਹਦੇ ਜਦੋਂ ਦਖਲਅੰਦਾਜ਼ੀ ਹੁੰਦੀ ਆ, ਉਹਦੇ ਤੇ ਵੀ ਲੋਕੀ ਇਤਰਾਜ਼ ਕਰਦੇ ਨੇ, ਉਹਨੂੰ ਵੀ ਇੱਕ ਸਿੱਖ ਕੌਮ ਦੇ ਉੱਤੇ ਜਾਂ ਸਿੱਖ ਭਾਈਚਾਰੇ ਤੇ ਹਮਲਾ ਮੰਨਿਆ ਜਾਂਦਾ। ਜਿਵੇਂ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਦੇ ਵਿੱਚ ਇੰਟਰਫੇਅਰ ਕਈ ਵਾਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇੱਥੇ ਵੀ ਕਹਿਣਾ ਬਣਦਾ ਵਾ ਵੀ ਇਹ ਇੰਟਰਫੇਰੈਂਸ ਸਿਰਫ ਹੁਣ ਭਾਜਪਾ ਸਰਕਾਰ ਵੱਲੋਂ ਨਹੀਂ, ਇਹ ਲਗਾਤਾਰ ਆਜ਼ਾਦੀ ਤੋਂ ਬਾਅਦ ਜਿਹੜੀਆਂ ਵੀ ਸਰਕਾਰਾਂ ਆਈਆਂ, ਭਾਵੇਂ ਉਹ ਕਾਂਗਰਸ ਸਰਕਾਰ ਸੀ ਜਾਂ ਭਾਜਪਾ ਵਾ, ਉਹਨਾਂ ਵੱਲੋਂ ਇਹ ਇੰਟਰਫੇਰੈਂਸ ਹੁੰਦੀ ਰਹੀ। ਪਰ ਇੱਕ ਗੱਲ ਜ਼ਰੂਰ ਹੈ, ਔਰ ਇਹ ਰਾਹੁਲ ਗਾਂਧੀ ਨੇ ਰੇਜ਼ ਕੀਤੀ ਹੈ ਔਰ ਸਹੀ ਰੇਜ਼ ਕੀਤੀ ਹੈ ਕਿ ਘੱਟ ਗਿਣਤੀਆਂ ਦੇ ਉੱਪਰ, ਮਾਈਨੋਰਿਟੀਜ਼ ਦੇ ਉੱਪਰ ਹਮਲੇ ਹੁੰਦੇ ਆ, ਉਹ ਸੁਰੱਖਿਅਤ ਮਹਿਸੂਸ ਨਹੀਂ ਕਰਦੀਆਂ, ਔਰ ਇਹਦੇ ਵਾਸਤੇ ਜੋ ਕਦਮ ਚੁੱਕਣੇ ਚਾਹੀਦੇ ਸੀਗੇ, ਖਾਸ ਕਰਕੇ ਮੁਸਲਿਮ ਭਾਈਚਾਰੇ ਨਾਲ ਜੋ ਧੱਕਾ ਹੋ ਰਿਹਾ ਵਾ ਇੰਡੀਆ ਦੇ ਵਿੱਚ, ਉਹ ਕਦਮ ਨਹੀਂ ਚੁੱਕੇ ਗਏ। ਔਰ ਆ ਤੁਸੀਂ ਆਹ ਕਾਵੜੀਆ ਦੀ ਯਾਤਰਾ ਜਿਹੜੀ ਸੀ, ਉਸ ਵੇਲੇ ਜਿਹੜਾ ਉਹ ਹੁਕਮ ਦਿੱਤਾ ਸੀ ਕਿ ਜਿੰਨੇ ਰੈਸਟੋਰੈਂਟਸ ਜਾਂ ਢਾਬੇ ਜਾਂ ਦੁਕਾਨਾਂ ਰਸਤੇ ਦੇ ਵਿੱਚ ਨੇ, ਉਹ ਆਪਣਾ ਨਾਂ ਲਿਖਣ ਉੱਤੇ, ਤਾਂ ਕਿ ਪਤਾ ਲੱਗ ਸਕੇ ਕਿ ਇਹ ਦੁਕਾਨ ਜਿਹੜੀ ਆ ਇਹ ਮੁਸਲਿਮ ਭਾਈਚਾਰੇ ਦੇ ਕਿਸੇ ਸੱਜਣ ਦੀ ਆ, ਹਿੰਦੂ ਭਾਈਚਾਰੇ ਦੀ ਆ ਜਾਂ ਕਿਸੇ ਹੋਰ ਦੀ ਆ। ਇਹ ਵੀ ਗਲਤ ਆ। ਇਹ ਇੰਡੀਆ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਆ ਕਿ ਇਹ it is a multicultural society, ਇਹ ਸਾਰੇ ਧਰਮਾਂ ਦੀ ਧਰਤੀ ਆ, ਉੱਥੇ ਇਹੋ ਜਿਹਾ ਕਮੈਂਟ, ਇਹੋ ਜਿਹੀ ਰਿਕੁਆਇਰਮੈਂਟ ਜਿਹੜੀ ਆ ਉਹ ਬਿਲਕੁਲ ਗਲਤ ਆ, ਔਰ ਬੀਜੇਪੀ ਨੂੰ ਕਈ ਕਦਮ ਚੁੱਕਣੇ ਚਾਹੀਦੇ ਨੇ, ਚੁੱਕਣ ਦੀ ਲੋੜ ਆ ਮਾਈਨੋਰਿਟੀਜ਼ ਨੂੰ ਮਹਿਫੂਜ਼ ਜਾਂ ਸੇਫ ਮਹਿਸੂਸ ਕਰਾਉਣ ਵਾਸਤੇ। ਪਰ ਇਹਦੇ ਨਾਲ ਇਹ ਵੀ ਸੱਚ ਆ ਕਿ ਕਾਂਗਰਸ ਨੇ ਲਗਾਤਾਰ, ਰਾਹੁਲ ਗਾਂਧੀ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇਹਨਾਂ ਦੇ ਜਿਹੜੇ ਐਨਸੈਸਟਰ ਸੀਗੇ, ਇੰਦਰਾ ਗਾਂਧੀ ਸੀ ਜਾਂ ਰਾਜੀਵ ਗਾਂਧੀ ਸੀ, ਉਸ ਤੋਂ ਪਹਿਲਾਂ ਇੰਦਰਾ ਗਾਂਧੀ ਜਾਂ ਪੰਡਿਤ ਨਹਿਰੂ, ਉਹਨਾਂ ਵੱਲੋਂ ਸਿੱਖਾਂ ਪ੍ਰਤੀ ਇੱਕ ਤਰੀਕੇ ਨਾਲ ਜਿਹੜਾ ਵਿਤਕਰਾ ਹੁੰਦਾ ਰਿਹਾ ਵਾ, ਉਹਦੀ ਜ਼ਰੂਰ ਗੱਲ ਕਰਨੀ ਬਣਦੀ ਹੈ। ਔਰ ਸ਼ਾਇਦ ਰਾਹੁਲ ਗਾਂਧੀ ਨੂੰ ਉਹਨੂੰ ਚੰਗੀ ਤਰ੍ਹਾਂ ਸਟੱਡੀ ਕਰਕੇ ਉਹਦੇ ਉੱਪਰ ਵੀ ਇੱਕ ਸਟੇਟਮੈਂਟ ਜਾਰੀ ਕਰਨੀ ਚਾਹੀਦੀ ਹੈ, ਜੇ ਉਹ ਸਹੀ ਸਮਝਦੇ ਨੇ ਕਿ ਇਹ ਜੋ ਹੋਇਆ ਇਹ ਗਲਤ ਹੋਇਆ। ਆਪਾਂ ਨੂੰ ਸਭ ਨੂੰ ਪਤਾ ਹੀ ਆ ਕਿ ਪਾਰਟੀਸ਼ਨ ਵੇਲੇ ਕਈ ਚੀਜ਼ਾਂ ਸਾਨੂੰ, ਕਈ ਵਾਅਦੇ ਕੀਤੇ ਗਏ ਸੀ, ਉਹ ਵਾਅਦੇ ਕਿਹਨੇ ਨਹੀਂ ਪੂਰੇ ਕੀਤੇ? ਉਦੋਂ ਤੇ ਕਾਂਗਰਸ ਸਰਕਾਰ ਹੀ ਸੀ। ਉਦੋਂ ਕਿਹਾ ਗਿਆ ਸੀ ਕਿ ਜੋ ਵੀ ਸਿੱਖ ਭਾਈਚਾਰੇ ਦੀਆਂ ਡਿਮਾਂਡਸ ਹੈ ਬਿਲਕੁਲ ਵਾਜਬ ਨੇ, ਪਰ ਉਹ ਬਾਅਦ ਚ ਮੰਨੀਆਂ ਨਹੀਂ ਗਈਆਂ। ਕਈ ਸਾਲ ਇੱਥੇ ਡਿਮਾਂਡ ਉੱਠਦੀ ਰਹੀ ਕਿ ਭਾਸ਼ਾ ਦੇ ਆਧਾਰ ਦੇ ਉੱਤੇ ਇੱਕ ਪੰਜਾਬ ਦਾ ਸੂਬਾ ਬਣਨਾ ਚਾਹੀਦਾ ਵਾ। ਬਾਕੀ ਸਟੇਟਾਂ ਭਾਸ਼ਾ ਦੇ ਆਧਾਰ ਤੇ ਬਣੀਆਂ, ਪਰ ਲੇਕਿਨ ਪੰਜਾਬੀ ਸੂਬਾ ਨਹੀਂ ਦਿੱਤਾ ਗਿਆ। ਉਹਦੇ ਲਈ ਸਾਨੂੰ ਜਦੋਜਹਿਦ ਕਰਨੀ ਪਈ। ਇਸ ਤੋਂ ਇਲਾਵਾ ਸਾਡੇ ਨਾਲ ਪਾਣੀਆਂ ਦਾ ਧੱਕਾ ਹੋਇਆ, 1955 ਦੀ ਜਿਹੜੀ ਟ੍ਰੀਟੀ ਆ, ਸਮਝੌਤਾ ਵਾ, ਉਹ ਗਲਤ ਹੋਇਆ। ਉਸ ਤੋਂ ਬਾਅਦ SYL ਦਾ ਸਮਝੌਤਾ ਗਲਤ ਹੋਇਆ। ਸੋ ਇਹ ਮਸਲੇ ਅੱਜ ਵੀ ਰਿੜਕਦੇ ਨੇ, ਰੜਕਦੇ ਨੇ। ਚੰਡੀਗੜ੍ਹ ਸਾਨੂੰ ਨਹੀਂ ਮਿਲਿਆ। ਸੋ ਇਹ ਕਿਹਨੇ ਕੀਤਾ, ਉਦੋਂ ਕਿਹੜੀਆਂ ਸਰਕਾਰਾਂ ਸੀ? ਸੋ ਲਗਾਤਾਰ ਕਾਂਗਰਸ ਦੀ ਭੂਮਿਕਾ ਇਹਨਾਂ ਚੀਜ਼ਾਂ ਦੇ ਵਿੱਚ ਠੀਕ ਨਹੀਂ ਰਹੀ। ਔਰ 1984 ਬਾਰੇ ਤੇ ਮੈਂ ਜ਼ਿਕਰ ਵੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹਦੇ ਬਾਰੇ ਤੇ ਸਭ ਨੂੰ ਪਤਾ ਹੀ ਹੈ। ਸੋ ਇਹਨਾਂ ਸਾਰੀਆਂ ਘਟਨਾਵਾਂ ਦੇ ਵਿੱਚ ਭਾਵੇਂ ਪਾਣੀਆਂ ਦਾ ਮਸਲਾ ਵਾ, ਭਾਵੇਂ ਪੰਜਾਬੀ ਸੂਬਾ ਦਾ ਮਸਲਾ ਸੀ ਜਾਂ ਸਿੱਖਾਂ ਦੇ ਹੱਕਾਂ ਦਾ ਮਸਲਾ ਸੀ ਜਾਂ ਜੋ ਵਾਅਦੇ ਕੀਤੇ ਗਏ ਸੀ ਉਹ ਮਸਲੇ ਆ, ਉਹਨਾਂ ਦੇ ਉੱਪਰ ਕਾਂਗਰਸ ਖਰੀ ਨਹੀਂ ਸੀ ਉਤਰੀ। ਹਾਂ, ਭਾਜਪਾ ਨੇ ਕੁਝ ਕਦਮ ਜ਼ਰੂਰ ਚੁੱਕੇ ਆ, ਜਿਵੇਂ ਹੁਣੇ ਕਿਹਾ ਵੀ ਕੁਝ ਦਿਹਾੜੇ ਅਨਾਉਂਸ ਕੀਤੇ ਗਏ ਆਪਣੇ ਸਾਹਿਬਜ਼ਾਦਿਆਂ ਦੇ ਨਾਂ ਦੇ ਉੱਤੇ, ਇਹ ਜਿਹੜਾ ਲਾਂਘਾ ਖੋਲ੍ਹਿਆ ਗਿਆ ਵਾ ਕਰਤਾਰਪੁਰ ਸਾਹਿਬ ਦਾ, ਉਹਦੇ ਲਈ ਤੇ ਵੈਸੇ ਇਮਰਾਨ ਖਾਨ ਔਰ ਨਵਜੋਤ ਸਿੱਧੂ ਦੀ ਜ਼ਿਆਦਾ ਭੂਮਿਕਾ ਵਾ, ਲੇਕਿਨ ਫਿਰ ਵੀ ਕੇਂਦਰ ਸਰਕਾਰ ਨੇ ਵੀ ਆਪਣੀ ਸਹਿਮਤੀ ਦਿੱਤੀ, ਉਹ ਵੀ ਚੰਗੀ ਗੱਲ ਹੈ। ਸੋ ਕੁਝ ਕਦਮ ਚੁੱਕੇ ਗਏ, ਲੇਕਿਨ ਜਿਹੜੇ ਪੁਰਾਣੇ ਮਸਲੇ ਆ, ਜਿਹੜੇ ਰੜਕਦੇ ਮਸਲੇ ਆ, ਉਹ ਹਾਲੀ ਵੀ ਹੱਲ ਨਹੀਂ ਹੋਏ ਔਰ ਕੋਈ ਲੱਗਦਾ ਨਹੀਂ ਕਿ ਉਹਨਾਂ ਵੱਲ ਨੂੰ ਕੋਈ ਕਦਮ ਚੁੱਕਿਆ ਜਾ ਰਿਹਾ ਉਹ ਮਸਲੇ ਹੱਲ ਕਰਨ ਵਾਸਤੇ। ਸੋ ਮੇਰਾ ਖਿਆਲ ਹੈ ਕਿ ਰਾਹੁਲ ਗਾਂਧੀ ਵਾਸਤੇ ਬੈਟਰ ਹੋਊਗਾ ਕਿ ਇਹ ਸਾਰੇ ਮਸਲਿਆਂ ਦੇ ਉੱਤੇ ਇੱਕ ਇਹਦੀ ਜਾਣਕਾਰੀ ਲੈ ਕੇ ਇੱਕ ਟਿੱਪਣੀ ਦੇਣ, so that he can come clean. ਇਹ ਮੇਰਾ ਆਪਣਾ ਮੰਨਣਾ ਵਾ। ਲੇਕਿਨ ਉਹਨਾਂ ਨੇ ਜਿਹੜੀ ਮਾਈਨੋਰਿਟੀਜ਼ ਦੀ ਗੱਲ ਕੀਤੀ ਉਹ ਸਹੀ ਹੈ, ਲੇਕਿਨ ਜਿਹੜਾ ਐਗਜ਼ੈਕਟਲੀ ਸਿੱਖਾਂ ਬਾਰੇ ਕਮੈਂਟ ਕੀਤਾ ਉਹ ਐਕੂਰੇਟ ਨਹੀਂ। ਲੇਕਿਨ ਭਾਜਪਾ ਨੂੰ, ਕਿਉਂਕਿ ਆਪਾਂ ਭਾਜਪਾ ਦੀ ਗੱਲ ਕਰ ਰਹੇ ਹਾਂ, ਭਾਜਪਾ ਨੂੰ ਵੀ ਮਾਈਨੋਰਿਟੀਜ਼ ਨੂੰ ਸੁਰੱਖਿਅਤ ਮਹਿਸੂਸ ਕਰਨ ਵਾਸਤੇ ਕਦਮ ਚੁੱਕਣੇ ਚਾਹੀਦੇ ਨੇ।